ਸਤਿ ਸ਼੍ਰੀ ਅਕਾਲ ਜੀ ਸਾਰੇ ਹੀ ਭੈਣ ਭਰਾਵਾਂ ਨੂੰ। ਹੋਪ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਅਕਸਰ ਤੁਸੀਂ ਸੁਣਿਆ ਹੋਣਾ ਜਾਂ ਕਿਤਾਬਾਂ ਵਿੱਚ ਪੜ੍ਹਿਆ ਹੋਣਾ ਕਿ ਭਾਰਤ ਉੱਤੇ ਵੱਖ-ਵੱਖ ਸਾਲਾਂ ਵਿੱਚ ਵੱਖ-ਵੱਖ ਰਾਜੇ ਮਹਾਰਾਜਿਆਂ ਦੁਆਰਾ ਹਮਲੇ ਕੀਤੇ ਗਏ, ਪਰ ਕੀ ਤੁਸੀਂ ਕਦੇ ਸੋਚਿਆ ਕਿ ਭਾਰਤ ਉੱਤੇ ਪਹਿਲਾ ਬਾਹਰੀ ਹਮਲਾ ਕਿਸ ਨੇ ਕੀਤਾ ਸੀ? ਅੱਜ ਦੀ ਵੀਡੀਓ ਵਿੱਚ ਅਸੀਂ ਇਹੀ ਡਿਸਕਸ ਕਰਾਂਗੇ। ਭਾਰਤ ਵਿੱਚ ਪਹਿਲਾ ਮੁਸਲਮਾਨ ਹਮਲਾ ਸੱਤ ਸੌ ਬਾਰਾਂ ਈਸਵੀ ਵਿੱਚ ਮੁਹੰਮਦ ਬਿਨ ਕਾਸਿਮ ਦੁਆਰਾ ਕੀਤਾ ਗਿਆ ਸੀ। ਮੁਹੰਮਦ ਬਿਨ ਕਾਸਿਮ ਨੇ ਭਾਰਤ ਤੇ ਹਮਲਾ ਕੀਤਾ ਅਤੇ ਰਾਜਾ ਦਾਹਿਰ ਤੋਂ ਸਿੰਧ ਪ੍ਰਾਂਤ ਜਿੱਤ ਲਿਆ। ਉਸਨੇ ਸੱਤ ਸੌ ਤੇਰਾਂ ਈਸਵੀ ਵਿੱਚ ਮੁਲਤਾਨ ਵੀ ਜਿੱਤ ਲਿਆ ਅਤੇ ਉਸਨੇ ਜਜ਼ੀਆ ਟੈਕਸ ਲਾਗੂ ਕੀਤਾ। ਜਿਨ੍ਹਾਂ ਭੈਣ ਭਰਾਵਾਂ ਨੂੰ ਨਹੀਂ ਪਤਾ ਕਿ ਜਜ਼ੀਆ ਟੈਕਸ ਕੀ ਹੁੰਦਾ ਹੈ, ਤਾਂ ਉਹਨਾਂ ਨੂੰ ਦੱਸ ਦਈਏ ਕਿ ਜਜ਼ੀਆ ਟੈਕਸ ਉਹ ਟੈਕਸ ਹੁੰਦਾ ਹੈ ਜੋ ਮੁਸਲਿਮ ਰਾਜੇ ਆਪਣੀ ਪ੍ਰਜਾ ਦੇ ਗੈਰ ਮੁਸਲਿਮ ਲੋਕਾਂ ਤੇ ਲਗਾਉਂਦੇ ਸਨ। ਭਾਵ ਉਹ ਲੋਕ ਜੋ ਮੁਸਲਿਮ ਨਹੀਂ ਹਨ, ਉਹ ਰਾਜੇ ਨੂੰ ਟੈਕਸ ਦੇਣਗੇ। ਮੁਹੰਮਦ ਬਿਨ ਕਾਸਿਮ ਤੋਂ ਬਾਅਦ ਸਭ ਤੋਂ ਵੱਡਾ ਨਾਮ ਆਉਂਦਾ ਹੈ ਮਹਿਮੂਦ ਗਜ਼ਨੀ ਦਾ। ਗਜ਼ਨੀ ਦਾ ਮਹਿਮੂਦ ਇੱਕ ਤੁਰਕੀ ਵਿਜੇਤਾ ਸੀ, ਜਿਸ ਨੇ ਇੱਕ ਹਜ਼ਾਰ ਤੋਂ ਇੱਕ ਹਜ਼ਾਰ ਸਤਾਈ ਈਸਵੀ ਤੱਕ ਭਾਰਤ ਉੱਤੇ ਸਤਾਰਾਂ ਵਾਰ ਹਮਲਾ ਕੀਤਾ। ਉਸਨੇ ਇੱਕ ਹਜ਼ਾਰ ਇੱਕ ਈਸਵੀ ਵਿੱਚ ਪਾਲ ਰਾਜਵੰਸ਼ ਦੇ ਰਾਜਾ ਜੈਪਾਲ ਦੇ ਵਿਰੁੱਧ ਇੱਕ ਭਿਆਨਕ ਲੜਾਈ ਲੜੀ। ਹਾਲਾਂਕਿ ਇੱਕ ਹਜ਼ਾਰ ਪੰਦਰਾਂ ਈਸਵੀ ਵਿੱਚ ਮਹਿਮੂਦ ਨੇ ਆਪਣੇ ਸਾਮਰਾਜ ਨੂੰ ਜਿਹਲਮ ਨਦੀ ਤੱਕ ਵਧਾਉਣ ਲਈ ਲਾਹੌਰ ਨੂੰ ਵੀ ਆਪਣੇ ਨਾਲ ਮਿਲਾ ਲਿਆ। ਮਹਿਮੂਦ ਦਾ ਆਖਰੀ ਵੱਡਾ ਹਮਲਾ ਇੱਕ ਹਜ਼ਾਰ ਪੱਚੀ ਈਸਵੀ ਵਿੱਚ ਗੁਜਰਾਤ ਦੇ ਪੱਛਮੀ ਤੱਟ ਉੱਤੇ ਸੌਰਾਸ਼ਟਰ ਵਿੱਚ ਸੋਮਨਾਥ ਮੰਦਰ ਉੱਤੇ ਹੋਇਆ ਸੀ। ਅਪ੍ਰੈਲ ਇੱਕ ਹਜ਼ਾਰ ਤੀਹ ਵਿੱਚ ਅਠਵੰਜਾ ਸਾਲ ਦੀ ਉਮਰ ਵਿੱਚ ਉਸ ਦੀ ਮੌਤ ਹੋ ਗਈ। ਉਸ ਤੋਂ ਬਾਅਦ ਸਭ ਤੋਂ ਵੱਡਾ ਨਾਮ ਆਉਂਦਾ ਹੈ ਮੁਹੰਮਦ ਗੌਰੀ ਦਾ। ਮੁਹੰਮਦ ਗੌਰੀ ਗਿਆਰਾਂ ਸੌ ਤਿਹੱਤਰ ਤੋਂ ਬਾਰਾਂ ਸੌ ਛੇ ਤੱਕ ਘੁਰੀਦ ਸਾਮਰਾਜ ਦਾ ਸੁਲਤਾਨ ਸੀ। ਇਸ ਨਕਸ਼ੇ ਤੇ ਦੇਖੋ ਘੁਰੀਦ ਸਾਮਰਾਜ ਕਿੱਡਾ ਵੱਡਾ ਸਾਮਰਾਜ ਹੈ ਤੇ ਮੁਹੰਮਦ ਗੌਰੀ ਏਡੇ ਵੱਡੇ ਸਾਮਰਾਜ ਦਾ ਸੁਲਤਾਨ ਸੀ। ਮੁਹੰਮਦ ਗੌਰੀ ਨੇ ਪੰਜਾਬ ਤੇ ਅੱਠ ਵਾਰ ਹਮਲਾ ਕੀਤਾ। ਗਿਆਰਾਂ ਸੌ ਪਚੱਤਰ ਵਿੱਚ ਮੁਹੰਮਦ ਗੌਰੀ ਦਾ ਪਹਿਲਾ ਹਮਲਾ ਮੁਲਤਾਨ ਉੱਤੇ ਹੋਇਆ ਸੀ। ਇਸ ਤੋਂ ਬਾਅਦ ਉਸਨੇ ਗਿਆਰਾਂ ਸੌ ਅਠੱਤਰ ਵਿੱਚ ਗੁਜਰਾਤ ਉੱਤੇ ਹਮਲਾ ਕੀਤਾ। ਕੁਝ ਇਤਿਹਾਸਕ ਸਰੋਤ ਦੱਸਦੇ ਹਨ ਕਿ ਉਸਨੇ ਗਿਆਰਾਂ ਸੌ ਉਨਾਨਵੇਂ ਵਿੱਚ ਬਠਿੰਡੇ ਦੀ ਯਾਤਰਾ ਕੀਤੀ ਸੀ, ਜਿਸ ਦਾ ਪੁਰਾਣਾ ਨਾਮ ਤਾਬੀਰ-ਏ-ਹਿੰਦ ਜਾਂ ਵਿਕਰਮਗੜ੍ਹ ਸੀ। ਗਿਆਰਾਂ ਸੌ ਇਕਾਨਵੇਂ ਵਿੱਚ ਤਰਾਇਨ ਦੀ ਪਹਿਲੀ ਲੜਾਈ ਮੁਹੰਮਦ ਗੌਰੀ ਅਤੇ ਪ੍ਰਿਥਵੀ ਰਾਜ ਚੌਹਾਨ ਵਿਚਕਾਰ ਲੜੀ ਗਈ ਸੀ, ਜਿਸ ਵਿੱਚ ਪ੍ਰਿਥਵੀ ਰਾਜ ਚੌਹਾਨ ਨੇ ਜਿੱਤ ਪ੍ਰਾਪਤ ਕੀਤੀ। ਫਿਰ ਗਿਆਰਾਂ ਸੌ ਬਾਨਵੇਂ ਵਿੱਚ ਮੁਹੰਮਦ ਗੌਰੀ ਨੇ ਪ੍ਰਿਥਵੀ ਰਾਜ ਚੌਹਾਨ ਉੱਤੇ ਇੱਕ ਅਚਾਨਕ ਹਮਲਾ ਕੀਤਾ। ਇਸ ਲੜਾਈ ਨੂੰ ਤਰਾਇਨ ਦੀ ਦੂਜੀ ਲੜਾਈ ਵਜੋਂ ਜਾਣਿਆ ਜਾਂਦਾ ਹੈ। ਇਸ ਵਾਰ ਮੁਹੰਮਦ ਗੌਰੀ ਨੇ ਲੜਾਈ ਜਿੱਤ ਲਈ। ਮੁਹੰਮਦ ਗੌਰੀ ਦੇ ਚਾਰ ਗੁਲਾਮ ਸਨ: ਕੁਤਬੁੱਦੀਨ ਐਬਕ, ਯਲਦੂਜ਼, ਨਾਸੀਰੁੱਦੀਨ ਕਬਾਜ਼ਾ ਅਤੇ ਬਖਤਿਆਰ ਖਿਲਜੀ। ਉਸਨੇ ਗਿਆਰਾਂ ਸੌ ਬਾਨਵੇਂ ਵਿੱਚ ਆਪਣੇ ਇਹਨਾਂ ਚਾਰ ਗੁਲਾਮਾਂ ਵਿੱਚੋਂ ਇੱਕ ਕੁਤਬੁੱਦੀਨ ਐਬਕ ਨੂੰ ਪੰਜਾਬ ਭਾਰਤ ਲਈ ਆਪਣਾ ਗਵਰਨਰ ਨਿਯੁਕਤ ਕੀਤਾ। ਗੌਰੀ ਦੇ ਮੁਹੰਮਦ ਦੀ ਮਾਰਚ ਬਾਰਾਂ ਸੌ ਛੇ ਨੂੰ ਦਮਿਅਕ ਵਿਖੇ ਸਿੰਧ ਦੇ ਕੰਢੇ ਤੇ ਹੱਤਿਆ ਕਰ ਦਿੱਤੀ ਗਈ ਸੀ। ਇਸ ਤੋਂ ਬਾਅਦ ਪੰਜਾਬ ਭਾਰਤ ਉੱਤੇ ਕਈ ਰਾਜਵੰਸ਼ਾਂ ਨੇ ਰਾਜ ਕੀਤਾ। ਉਹਨਾਂ ਰਾਜਵੰਸ਼ਾਂ ਦੇ ਉੱਪਰ ਕਿਸੇ ਹੋਰ ਵੀਡੀਓ ਵਿੱਚ ਗੱਲ ਕਰਾਂਗੇ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਤੁਹਾਡੇ ਮਨ ਵਿੱਚ ਕੋਈ ਸਵਾਲ ਹੈ ਤੇ ਕਮੈਂਟਾਂ ਵਿੱਚ ਆਪਣੇ ਸਵਾਲ ਪੁੱਛੋ। ਧੰਨਵਾਦ।